Train 'ਚ ਸਫ਼ਰ ਕਰਦੇ ਸਮੇਂ-ਸਮੇਂ ਤੇ ਖਾਣਾ ਮਿਲਣਾ ਮੁਸ਼ਕਲ ਹੁੰਦਾ ਹੈ ਅਤੇ ਜੇਕਰ ਮਿਲਦਾ ਵੀ ਹੈ ਤਾਂ ਇਸ ਦੀ ਗੁਣਵੱਤਾ ਚੰਗੀ ਨਹੀਂ ਹੁੰਦੀ। ਇਹੀ ਕਾਰਨ ਹੈ ਕਿ ਰੇਲ ਯਾਤਰੀਆਂ ਨੂੰ ਘਰੋਂ ਹੀ ਖਾਣੇ ਦਾ ਪ੍ਰਬੰਧ ਕਰਨਾ ਪੈਂਦਾ ਹੈ। ਇਸ ਦੇ ਨਾਲ ਹੀ ਕੁਝ ਯਾਤਰੀ Train 'ਚ ਸਫ਼ਰ ਕਰਦੇ ਸਮੇਂ ਖਾਣਾ ਆਰਡਰ ਕਰਦੇ ਨੇ ਅਤੇ ਇਸ ਲਈ ਪੈਸੇ ਦਿੰਦੇ ਨੇ। ਕੀ ਤੁਹਾਨੂੰ ਪਤਾ ਹੈ ਕਿ ਸਾਡੇ ਦੇਸ਼ ਵਿੱਚ ਇੱਕ ਅਜਿਹੀ Train ਵੀ ਚੱਲਦੀ ਹੈ ਜਿਸ ਵਿੱਚ ਸਫ਼ਰ ਕਰਨ ਵਾਲੇ ਯਾਤਰੀਆਂ ਨੂੰ ਮੁਫਤ ਖਾਣਾ ਪਰੋਸਿਆ ਜਾਂਦਾ ਹੈ? ਇਸ Train ਵਿੱਚ ਯਾਤਰੀਆਂ ਨੂੰ ਖਾਣੇ ਦੇ ਡੱਬੇ ਲੈ ਕੇ ਜਾਣ ਦੀ ਲੋੜ ਨਹੀਂ ਹੁੰਦੀ। ਇਸ Train ਦਾ ਨਾਂ ਸੱਚਖੰਡ ਐਕਸਪ੍ਰੈਸ ਹੈ ਅਤੇ ਇਸ ਦਾ ਨੰਬਰ ਬਾਰਾਂ ਹਜ਼ਾਰ ਸੱਤ ਸੌ ਪੰਦਰਾਂ ਹੈ। ਇਹ Train Hazur Sahib Nanded ਤੋਂ ਅੰਮ੍ਰਿਤਸਰ ਵਿਚਕਾਰ ਚੱਲਦੀ ਹੈ। ਇਸ Train 'ਚ ਸਫ਼ਰ ਕਰਨ ਵਾਲਿਆਂ ਨੂੰ ਖਾਣ ਪੀਣ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੁੰਦੀ। ਦਰਅਸਲ ਇਸ ਰੇਲ ਗੱਡੀ ਵਿੱਚ ਕਈ ਸਾਲਾਂ ਤੋਂ ਯਾਤਰੀਆਂ ਨੂੰ ਲੰਗਰ ਵਰਤਾਇਆ ਜਾਂਦਾ ਹੈ। ਇਹ Train ਭੋਪਾਲ, ਨਵੀਂ ਦਿੱਲੀ ਸਮੇਤ ਉਨਤਾਲੀ ਸਟੇਸ਼ਨਾਂ ਤੇ ਰੁਕਦੀ ਹੈ। ਯਾਤਰਾ ਦੌਰਾਨ ਯਾਤਰੀਆਂ ਨੂੰ ਛੇ ਸਟੇਸ਼ਨਾਂ ਤੇ ਲੰਗਰ ਵਰਤਾਇਆ ਜਾਂਦਾ ਹੈ: ਮਨਮੜ, ਮਨਮਾੜ, ਨਾਂਦੇੜ, ਭੁਸਾਵਲ, ਭੋਪਾਲ, ਗਵਾਲੀਅਰ ਅਤੇ ਨਵੀਂ ਦਿੱਲੀ। ਇਹਨਾਂ ਸਟੇਸ਼ਨਾਂ ਤੇ Train ਦੇ ਰੁਕਣ ਦਾ ਸਮਾਂ ਵੀ ਉਸੇ ਹਿਸਾਬ ਨਾਲ ਤੈਅ ਕੀਤਾ ਗਿਆ ਹੈ ਤਾਂ ਜੋ ਯਾਤਰੀ ਲੰਗਰ ਛਕ ਸਕਣ। ਸੱਚਖੰਡ ਐਕਸਪ੍ਰੈਸ ਵਿੱਚ ਪਿਛਲੇ ਉਨੱਤੀ ਸਾਲਾਂ ਤੋਂ ਯਾਤਰੀਆਂ ਨੂੰ ਮੁਫਤ ਲੰਗਰ ਵਰਤਾਇਆ ਜਾ ਰਿਹਾ ਹੈ। ਯਾਤਰੀ ਲੰਗਰ ਛਕਣ ਲਈ ਆਪਣੇ ਨਾਲ ਭਾਂਡੇ ਲੈ ਕੇ ਜਾਂਦੇ ਨੇ। ਇਹ ਸੇਵਾ ਪਹਿਲਾਂ ਨਾਂਦੇੜ ਦੇ ਇੱਕ ਸਥਾਨਕ ਸਿੱਖ ਵਪਾਰੀ ਵੱਲੋਂ ਰੇਲ ਗੱਡੀ ਵਿੱਚ ਸ਼ੁਰੂ ਕੀਤੀ ਗਈ ਸੀ, ਪਰ ਬਾਅਦ ਵਿੱਚ ਇਸ ਨੂੰ ਗੁਰਦੁਆਰੇ ਨੇ ਸੰਭਾਲ ਲਿਆ। ਵਰਤਮਾਨ ਵਿੱਚ ਜਨਰਲ ਅਤੇ ਏਸੀ ਕੋਚਾਂ ਵਿੱਚ ਹਰ ਰੋਜ਼ ਲਗਭਗ ਦੋ ਹਜ਼ਾਰ ਲੋਕਾਂ ਨੂੰ ਭੋਜਨ ਪਰੋਸਿਆ ਜਾਂਦਾ ਹੈ। ਮੈਨਿਊ ਵਿੱਚ ਸ਼ਾਕਾਹਾਰੀ ਪਕਵਾਨ ਜਿਵੇਂ ਕੜ੍ਹੀ ਚਾਵਲ, ਦਾਲ ਅਤੇ ਸਬਜ਼ੀਆਂ ਸ਼ਾਮਲ ਨੇ। ਇਹ ਰੇਲ ਇਹ ਰੇਲ ਗੱਡੀ ਉੱਨੀ ਸੌ ਪਚਾਨਵੇਂ ਵਿੱਚ ਹਫ਼ਤਾਵਾਰੀ ਆਧਾਰ ਤੇ ਨਾਂਦੇੜ ਅਤੇ ਅੰਮ੍ਰਿਤਸਰ ਵਿਚਕਾਰ ਸ਼ੁਰੂ ਕੀਤੀ ਗਈ ਸੀ। ਇਸ ਤੋਂ ਬਾਅਦ ਇਸ ਨੂੰ ਦੋ ਹਫ਼ਤਾਵਾਰੀ ਸੇਵਾ ਵਿੱਚ ਬਦਲ ਦਿੱਤਾ ਗਿਆ। ਉੱਨੀ ਸੌ ਸਤਾਨਵੇਂ ਤੋਂ ਉੱਨੀ ਸੌ ਅਠਾਨਵੇਂ ਵਿੱਚ ਇਸ ਨੂੰ ਹਫ਼ਤੇ ਵਿੱਚ ਪੰਜ ਦਿਨ ਚੱਲਣ ਵਾਲੀ ਇੱਕ ਸੁਪਰਫਾਸਟ ਰੇਲ ਗੱਡੀ ਵਿੱਚ ਬਦਲ ਦਿੱਤਾ ਗਿਆ ਸੀ। ਇਹ Train ਦੋ ਹਜ਼ਾਰ ਸੱਤ ਤੋਂ ਰੋਜ਼ਾਨਾ ਚੱਲਦੀ ਹੈ। ਇਸ Train ਦਾ ਨਾਂ ਨਾਂਦੇੜ ਸਥਿਤ ਸੱਚਖੰਡ ਸਾਹਿਬ ਗੁਰਦੁਆਰੇ ਦੇ ਨਾਂ ਤੇ ਰੱਖਿਆ ਗਿਆ ਹੈ ਅਤੇ ਇਹ ਸਿੱਖ ਧਰਮ ਦੇ ਦੋ ਮਹੱਤਵਪੂਰਨ ਧਾਰਮਿਕ ਸਥਾਨਾਂ ਨੂੰ ਜੋੜਦੀ ਹੈ।